ਖਵਾਜਾ ਬਲੀ ਕਰੀ ਭਲੀ ਸਥਾਨ ਬਾਬਾ ਖਵਾਜਾ ਬਲੀ ਸਰਕਾਰ ਸ਼੍ਰੀ ਚਮਕੌਰ ਸਾਹਿਬ, ਬਿਲਕੁਲ ਨਹਿਰ ਦੇ ਕੰਢੇ ਦੇ ਉੱਪਰ ਜਿਹੜਾ ਦਰਬਾਰ ਖਵਾਜਾ ਬਲੀ ਪੀਰਾਂ ਦਾ ਸਥਾਨ ਹੈ ਤੇ ਨਾਲੇ ਦਾਸਤਾਨੇ ਸ਼ਹਾਦਤ ਸ਼੍ਰੀ ਚਮਕੌਰ ਸਾਹਿਬ ਤੁਸੀਂ ਦੇਖ ਸਕਦੇ ਹੋ। ਸ਼ਹੀਦਾਂ ਸਿੰਘਾਂ ਦੀ ਪਾਵਨ ਪਵਿੱਤਰ ਧਰਤੀ ਤੇ ਤੁਹਾਡੇ ਨਾਲ ਖੁਸ਼ਖਬਰੀ ਸਾਂਝੀ ਕਰਦੇ ਹਾਂ ਜੀ। ਪਿਛਲੇ ਮਹੀਨੇ ਤੋਂ ਲਗਾਤਾਰ ਹਫ਼ਤੇ ਦਰ ਹਫ਼ਤੇ ਤਿੰਨ ਐਤਵਾਰ ਲੰਘੇ ਆ, ਤਿੰਨੇ ਐਤਵਾਰਾਂ ਨੂੰ ਜਿਹੜਾ ਅਟੁੱਟ ਲੰਗਰ ਉਰੇ ਵਰਤੇ ਆ। ਤੇ ਖੁਸ਼ਖਬਰੀ ਦੀ ਗੱਲ ਸਾਂਝੀ ਕਰ ਰਹੇ ਹਾਂ, ਕੱਲ੍ਹ ਨੂੰ ਬਾਈ ਜੂਨ ਦਿਨ ਐਤਵਾਰ, ਕੱਲ੍ਹ ਨੂੰ ਵੀ ਕੜ੍ਹੀ ਪਕੌੜਾ, ਬਾਸਮਤੀ ਚਾਵਲ, ਵੇਰਕੇ ਦੀ ਨਮਕੀਨ ਲੱਸੀ ਅਤੇ ਸ਼ਾਮ ਨੂੰ ਖਵਾਜਾ ਬਲੀ ਸਰਕਾਰ ਜੀ ਦੇ ਮਿੱਠੇ ਚਾਵਲਾਂ ਨਿਆਜ ਦਾ ਜਿਹੜੇ ਅਤੁੱਟ ਲੰਗਰ ਵਰਤਣੇ ਆ। ਸੋ ਸਾਰੇ ਨਗਰ ਇਲਾਕਾ ਨਿਵਾਸੀ ਸ਼੍ਰੀ ਚਮਕੌਰ ਸਾਹਿਬ ਵਾਸੀਆਂ ਦਾ ਬਹੁਤ ਧੰਨਵਾਦ ਹੈ। ਮਾਤਾ ਨੈਣਾ ਦੇਵੀ ਸੇਵਾ ਦਲ ਜਾਗਰਣ ਕਮੇਟੀ ਵਾਲਿਆਂ ਦਾ ਬਹੁਤ ਧੰਨਵਾਦ ਹੈ, ਐਨ ਆਰ I ਵੀਰਾਂ ਦਾ ਬਹੁਤ ਧੰਨਵਾਦ ਹੈ, ਤਹਿਸੀਲ ਵਾਲੇ ਵੀਰਾਂ ਦਾ ਵੀ ਬਹੁਤ ਧੰਨਵਾਦ ਹੈ। ਸੋ ਕੱਲ੍ਹ ਨੂੰ ਅਤੁੱਟ ਲੰਗਰ ਵਰਤਣੇ ਆ, ਸਾਰਿਆਂ ਨੂੰ ਜਿਹੜਾ ਪਹੁੰਚਣ ਦੇ ਲਈ ਸੱਦਾ ਦਿੱਤਾ ਜਾਂਦਾ ਹੈ। ਕੱਲ੍ਹ ਬਾਈ ਜੂਨ ਦਿਨ ਐਤਵਾਰ, ਚੌਥੀ ਵਾਰ ਜਿਹੜਾ ਲੰਗਰ ਲੱਗ ਰਿਹਾ ਹੈ। ਸੋ ਬਹੁਤ ਖੁਸ਼ੀ ਦੀ ਗੱਲ ਹੈ। ਪਹਿਲੇ ਐਤਵਾਰ ਲੈ ਕੇ ਚੱਲੇ ਸੀ, ਪਰ ਚੌਥਾ ਐਤਵਾਰ ਆ ਗਿਆ। ਤੁਹਾਡਾ ਸਾਰਿਆਂ ਦਾ ਬਹੁਤ ਪਿਆਰ ਹੈ, ਸੋ ਤੁਸੀਂ ਬਹੁਤ ਪਿਆਰ ਸਤਿਕਾਰ ਦਿੰਦੇ ਹੋ। ਕੱਲ੍ਹ ਨੂੰ ਸਾਰੇ ਜ਼ਰੂਰ ਇਸ ਸਥਾਨ ਤੇ ਪਹੁੰਚਿਓ। ਸੋ ਸਾਰੇ ਕੱਲ੍ਹ ਨੂੰ ਜ਼ਰੂਰ ਪਹੁੰਚਿਓ ਜੀ। ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ, ਕੱਲ੍ਹ ਨੂੰ ਅਤੁੱਟ ਲੰਗਰ ਵਰਤਣੇ ਆ ਜੀ ਇਸ ਸਥਾਨ ਦੇ ਉੱਪਰ। ਕੜ੍ਹੀ ਪਕੌੜਾ, ਬਾਸਮਤੀ ਚਾਵਲ, ਵੇਰਕੇ ਦੀ ਨਮਕੀਨ ਲੱਸੀ ਅਤੇ ਸ਼ਾਮ ਨੂੰ ਮਿੱਠੇ ਚਾਵਲਾਂ ਦੇ ਜਿਹੜੇ ਅਤੁੱਟ ਲੰਗਰ ਵਰਤਣੇ ਆ। ਸੋ ਸਾਰੇ ਜ਼ਰੂਰ ਪਰਿਵਾਰ ਸਮੇਤ ਪਹੁੰਚੋ ਜੀ। ਸਾਰੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।